DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਦੋ ਧਿਰਾਂ ਦੀ ਲੜਾਈ ਛੁਡਾਉਣ ਗਏ ਪੁਲਿਸ ਕਰਮਚਾਰੀਆਂ ਦੇ ਉੱਤੇ ਹਮਲਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਮੁਤਾਬਕ ਦੋ ਗੁੱਟਾਂ ਦੇ ਵਿੱਚ ਲੜਾਈ ਚੱਲ ਰਹੀ ਸੀ, ਜਿਸ ਤੋਂ ਬਾਅਦ ਜਦੋਂ ਪੁਲਿਸ ਮੌਕੇ ਤੇ ਲੜਾਈ ਛੁਡਾਉਣ ਪਹੁੰਚੀ ਤਾਂ ਉਹਨਾਂ ਲੋਕਾਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ। ਇੱਟਾਂ ਪੱਥਰ ਚਲਾਏ ਗਏ, ਇੱਥੋਂ ਤੱਕ ਕਿ ਗੋਲੀ ਚਲਾਉਣ ਦੀ ਵੀ ਜੋ ਕੋਸ਼ਿਸ਼ ਕੀਤੀ ਗਈ ਹੈ, ਜਿਸ ਹਾਦਸੇ ਦੇ ਵਿੱਚ ਤਿੰਨ ਪੁਲਿਸ ਕਰਮਚਾਰੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। moga ਦੇ ਕਸਬਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਅੰਮੀਵਾਲਾ ਦਾ ਇਹ ਮਾਮਲਾ ਹੈ, ਜਿੱਥੇ ਦੋ ਗੁੱਟਾਂ ਦੇ ਵਿੱਚ ਦੇਰ ਰਾਤ ਲੜਾਈ ਹੋਈ, ਇੱਟਾਂ ਪੱਥਰ ਚਲਾਏ ਗਏ, ਇੱਥੋਂ ਤੱਕ ਕਿ ਗੋਲੀ ਤੱਕ ਵੀ ਚਲਾਈ ਗਈ, ਜਿਸ ਹਾਦਸੇ ਦੇ ਵਿੱਚ ਮਲਕੀਤ ਸਿੰਘ ਨੂੰ ਕਾਫੀ ਸੱਟਾਂ ਲੱਗੀਆਂ, ਜਿਸ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਇੱਕ ਗੁੱਟ ਦੇ ਵੱਲੋਂ ਪੁਲਿਸ ਨੂੰ ਕਾਲ ਕਰਕੇ ਜਦੋਂ ਉੱਥੇ ਬੁਲਾਇਆ ਗਿਆ ਤਾਂ ਹਮਲਾਵਰਾਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਇੱਟਾਂ ਪੱਥਰ ਵਰਾ ਦਿੱਤੇ ਗਏ ਤੇ ਹਵਾਈ ਫਾਇਰ ਵੀ ਕੀਤੇ ਜਾਣ ਦੀ ਜੋ ਖਬਰ ਹੈ ਸਾਹਮਣੇ ਆ ਰਹੀ ਹੈ। ਇਸ ਹਾਦਸੇ ਦੇ ਵਿੱਚ ਤਿੰਨ ਪੁਲਿਸ ਕਰਮਚਾਰੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ moga ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਉੱਥੇ ਹੀ ਹਸਪਤਾਲ ਦੇ ਡਾਕਟਰ ਮੁਤਾਬਕ ਜੋ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਪੁਲਿਸ ਝਗੜਾ ਹਟਾਉਣ ਵਾਸਤੇ ਉੱਥੇ ਗਈ ਸੀ, ਜਦੋਂ ਉਹਨਾਂ ਲੋਕਾਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ ਤੇ ਇਸ ਹਮਲੇ ਦੇ ਵਿੱਚ ਤਿੰਨ ਪੁਲਿਸ ਕਰਮਚਾਰੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਕਿ ਇਲਾਜ ਜਾਰੀ ਹੈ।
ਚਾਰ ਪੁਲਿਸ ਵਾਲੇ ਆਏ ਸੀਗੇ। ਉਹਨਾਂ ਦੇ ਮੁਤਾਬਿਕ ਕਿ ਉਹਨਾਂ ਨੂੰ ਬੰਦਿਆਂ ਨੇ ਕੁੱਟਿਆ। ਜਦੋਂ ਪੁੱਛਿਆ ਗਿਆ ਕੀ ਹੋਇਆ ਸੀ ਤਾਂ ਉਹ ਕਹਿੰਦੇ ਸੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿਤੇ ਗੋਲੀ ਚੱਲੀ ਹੈ, ਅਤੇ ਅਸੀਂ ਜਦੋਂ ਵੇਰਵਾ ਕਰਨ ਗਏ ਉੱਥੇ ਤਾਂ ਉਹਨਾਂ ਨੇ ਬੰਦੇ ਇਕੱਠੇ ਕਰਕੇ ਅਤੇ ਸਾਨੂੰ ਟੁੱਟ ਕੇ ਪੈ ਗਏ ਅਤੇ ਸਾਨੂੰ ਬੰਨ੍ਹ ਕੇ ਰੱਖ ਲਿਆ ਅਤੇ ਕੁੱਟਿਆ ਸਾਨੂੰ, ਅਤੇ ਸਾਡੀ ਬੰਦੂਕ ਲੈ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਚੱਲੀ ਨਹੀਂ, ਉਹਦੇ ਵਿੱਚ ਹੀ ਰਹਿ ਗਈ ਸੀ।
ਇਹਦੇ ਵਿੱਚ ਕਿੰਨੇ ਜਣੇ ਜ਼ਖਮੀ ਹੋਏ?
ਚਾਰ ਜਣੇ ਜ਼ਖਮੀ ਹੋਏ ਜੀ, ਤਿੰਨਾਂ।
ਡਾਕਟਰ ਸਾਹਿਬ, ਕਿਸੇ ਦੇ ਚੈਸਟ ਵੀ ਵੱਜੀ ਸੀ?
ਨਹੀਂ ਸਰ, ਬੰਦੂਕ ਉਹ ਕਹਿੰਦੇ ਗੋਲੀ ਚੱਲੀ ਹੀ ਨਹੀਂ, ਕਹਿੰਦੇ ਉਹ 'ਚ ਹੀ ਰਹਿ ਗਈ ਸੀਗੀ। ਗੋਲੀ ਵੱਜੀ ਹੈ ਕਿ ਨਹੀਂ ਵੱਜੀ, ਹੁਣ ਐਕਸਰੇ ਦੇਖ ਕੇ ਤੁਹਾਨੂੰ ਮੈਂ ਦੱਸ ਦਾਂਗਾ। ਇਹਨਾਂ ਦੇ ਮੁਤਾਬਿਕ ਕਿ ਸਾਡੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ।
ਤੇ ਵੈਸੇ ਇਹਨਾਂ ਚੋਂ ਕੋਈ ਸੀਰੀਅਸ ਤਾਂ ਨਹੀਂ ਗਾ ਜਾਂ ਕਿੱਦਾਂ ਦੀ ਹਾਲਤ ਆ?
ਸੀਰੀਅਸ ਹੈ ਨਹੀਂ ਸਰ, ਸਭ ਨੋਰਮਲ ਹੈਗੇ। ਇੱਕ ਦੀ ਤਾਂ ਛੁੱਟੀ ਕਰ ਰਹੇ ਹੋ, ਚੱਲਿਆ ਘਰੇ।
ਹੁਣ ਇੱਥੇ ਕਿੰਨੇ ਜਣੇ ਐਡਮਿਟ?
ਹੁਣ ਤਿੰਨ ਜਣੇ ਰਹਿ ਜਾਣਗੇ, ਚਾਰ ਜਣੇ ਹੈਗੇ, ਇੱਕ ਨੂੰ ਛੁੱਟੀ ਕਰ ਦਿੰਦੇ, ਤਿੰਨ ਜਣੇ ਰਹਿ ਜਾਣਗੇ। ਚਾਰ ਪੁਲਿਸ ਵਾਲੇ ਆਏ ਸੀਗੇ। ਉਹਨਾਂ ਦੇ ਮੁਤਾਬਿਕ ਕਿ ਉਹਨਾਂ ਨੂੰ ਬੰਦਿਆਂ ਨੇ ਕੁੱਟਿਆ। ਜਦੋਂ ਪੁੱਛਿਆ ਗਿਆ ਕੀ ਹੋਇਆ ਸੀ ਤਾਂ ਉਹ ਕਹਿੰਦੇ ਸੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿਤੇ ਗੋਲੀ ਚੱਲੀ ਹੈ, ਅਤੇ ਅਸੀਂ ਜਦੋਂ ਵੇਰਵਾ ਕਰਨ ਗਏ ਉੱਥੇ ਤਾਂ ਉਹਨਾਂ ਨੇ ਬੰਦੇ ਇਕੱਠੇ ਕਰਕੇ ਅਤੇ ਸਾਨੂੰ ਟੁੱਟ ਕੇ ਪੈ ਗਏ ਅਤੇ ਸਾਨੂੰ ਬੰਨ੍ਹ ਕੇ ਰੱਖ ਲਿਆ ਅਤੇ ਕੁੱਟਿਆ ਸਾਨੂੰ, ਅਤੇ ਸਾਡੀ ਬੰਦੂਕ ਲੈ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਚੱਲੀ ਨਹੀਂ, ਉਹਦੇ ਵਿੱਚ ਹੀ ਰਹਿ ਗਈ ਸੀ।
ਇਹਦੇ ਵਿੱਚ ਕਿੰਨੇ ਜਣੇ ਜ਼ਖਮੀ ਹੋਏ?
ਚਾਰ ਜਣੇ ਜ਼ਖਮੀ ਹੋਏ ਜੀ, ਤਿੰਨਾਂ।
ਡਾਕਟਰ ਸਾਹਿਬ, ਕਿਸੇ ਦੇ ਚੈਸਟ ਵੀ ਵੱਜੀ ਸੀ?
ਨਹੀਂ ਸਰ, ਬੰਦੂਕ ਉਹ ਕਹਿੰਦੇ ਗੋਲੀ ਚੱਲੀ ਹੀ ਨਹੀਂ, ਕਹਿੰਦੇ ਉਹ 'ਚ ਹੀ ਰਹਿ ਗਈ ਸੀਗੀ। ਗੋਲੀ ਵੱਜੀ ਹੈ ਕਿ ਨਹੀਂ ਵੱਜੀ, ਹੁਣ ਐਕਸਰੇ ਦੇਖ ਕੇ ਤੁਹਾਨੂੰ ਮੈਂ ਦੱਸ ਦਾਂਗਾ। ਇਹਨਾਂ ਦੇ ਮੁਤਾਬਿਕ ਕਿ ਸਾਡੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ।
ਤੇ ਵੈਸੇ ਇਹਨਾਂ ਚੋਂ ਕੋਈ ਸੀਰੀਅਸ ਤਾਂ ਨਹੀਂ ਗਾ ਜਾਂ ਕਿੱਦਾਂ ਦੀ ਹਾਲਤ ਆ?
ਸੀਰੀਅਸ ਹੈ ਨਹੀਂ ਸਰ, ਸਭ ਨੋਰਮਲ ਹੈਗੇ। ਇੱਕ ਦੀ ਤਾਂ ਛੁੱਟੀ ਕਰ ਰਹੇ ਹੋ, ਚੱਲਿਆ ਘਰੇ।
ਹੁਣ ਇੱਥੇ ਕਿੰਨੇ ਜਣੇ ਐਡਮਿਟ?
ਹੁਣ ਤਿੰਨ ਜਣੇ ਰਹਿ ਜਾਣਗੇ, ਚਾਰ ਜਣੇ ਹੈਗੇ, ਇੱਕ ਨੂੰ ਛੁੱਟੀ ਕਰ ਦਿੰਦੇ, ਤਿੰਨ ਜਣੇ ਰਹਿ ਜਾਣਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।